Peeri Fakiri Rang channel ਦੇਖ ਰਹੀਆਂ ਸਾਰੀਆਂ ਸੰਗਤਾਂ ਨੂੰ ਜੈ ਪੀਰਾਂ ਦੀ, ਜੈ ਮਸਤਾਂ ਦੀ। ਦੋਸਤੋ, ਅੱਜ ਦੀ ਜੋ ਵੀਡੀਓ ਅਸੀਂ ਤੁਹਾਨੂੰ ਦੇਣ ਜਾ ਰਹੇ ਹਾਂ, ਬਾਬਾ ਭੈਰੋ ਜੀ ਦਾ, ਭੈਰੋ ਜਤੀ ਦਾ ਢਾਲਾ ਦੇਣ ਜਾ ਰਹੇ ਹਾਂ। ਬਾਬਾ ਭੈਰੋ ਜਤੀ ਦੇ ਢਾਲੇ ਅਸੀਂ ਤੁਹਾਨੂੰ ਪਹਿਲਾਂ ਵੀ ਦਿੱਤੇ ਆ। ਇਹ ਜਿਹੜਾ ਢਾਲਾ ਆ, ਇਹਦੇ ਵਿੱਚ ਅਲੱਗ-ਅਲੱਗ ਕੰਮਾਂ ਵਾਸਤੇ ਤੁਹਾਨੂੰ ਬਾਬਾ ਭੈਰੋ ਜੀ ਦੇ ਪ੍ਰਯੋਗ ਦੱਸਾਂਗੇ ਤੇ ਹਰ ਕੰਮ ਲਈ ਵੱਖਰਾ ਵੱਖਰਾ ਤਰੀਕਾ ਦੱਸਾਂਗੇ, ਤਾਂ ਕਿ ਕਈਆਂ ਨੂੰ ਡਾਊਟ ਰਹਿੰਦਾ ਹੈ ਇੱਕ ਵੀਡੀਓ ਦੇ ਵਿੱਚ ਇੱਕ ਚੀਜ਼ ਵਾਸਤੇ ਦੱਸਣ ਦਾ। ਕਈ ਵਾਰ ਬਾਰ-ਬਾਰ ਮੈਸੇਜ ਕਰਕੇ ਪੁੱਛਦੇ ਰਹਿੰਦੇ ਨੇ ਵੀ ਇਹ ਕਿੱਦਾਂ, ਤੇ ਇਸ ਕਰਕੇ ਅਸੀਂ ਇਹ ਜਿਹੜਾ ਢਾਲਾ ਆ, ਇਹਦੇ ਵਿੱਚ ਹਰ ਗੱਲ ਨੂੰ ਅਲੱਗ-ਅਲੱਗ ਤਰੀਕੇ ਨਾਲ ਦੱਸਾਂਗੇ, ਤੁਸੀਂ ਅਲੱਗ-ਅਲੱਗ ਤਰੀਕੇ ਨਾਲ ਕਿੱਦਾਂ ਕਿੱਦਾਂ ਕਰਨਾ ਹੈ। ਤੇ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਐਂਡ ਤੱਕ ਦੇਖ ਲੈਣਾ। ਪਹਿਲਾਂ ਜਿਹੜੇ ਸਾਡੇ ਚੈਨਲ ਤੇ ਨਵੇਂ ਆਏ ਨੇ, ਉਹਨਾਂ ਨੂੰ ਸਾਡੀ ਗੁਜ਼ਾਰਿਸ਼ ਹੈ ਕਿ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਕੇ ਜਾਇਓ, ਘੰਟੀ ਵਾਲੇ ਬਟਨ ਨੂੰ ਵੀ ਦਬਾ ਕੇ ਜਾਇਓ, ਤਾਂ ਕਿ ਆਉਣ ਵਾਲੀਆਂ ਵੀਡੀਓ ਤੁਹਾਨੂੰ ਪਹਿਲਾਂ ਮਿਲਦੀਆਂ ਰਹਿਣਗੀਆਂ। ਹੁਣ ਗੱਲ ਕਰਦੇ ਹਾਂ ਬਾਬੇ ਭੈਰੋ ਜਤੀ ਦੇ ਢਾਲੇ ਬਾਰੇ। ਦੋਸਤੋ, ਬਾਬਾ ਭੈਰੋ ਜਤੀ ਦਾ ਜਿਹੜਾ ਇਹ ਢਾਲਾ ਆ, ਇਹ ਜਿਹੜਾ ਢਾਲਾ ਆ, ਇਹ ਅਲੱਗ-ਅਲੱਗ ਕੰਮਾਂ ਵਾਸਤੇ ਵਰਤਿਆ ਜਾਂਦਾ। ਬਾਬਾ ਭੈਰੋ ਜੀ ਦਾ ਅਲੱਗ-ਅਲੱਗ ਭੋਗ ਪ੍ਰਸ਼ਾਦ ਇਹਦੇ ਵਿੱਚ ਦੱਸਾਂਗੇ ਕਿ ਕਿਹੜਾ-ਕਿਹੜਾ ਭੋਗ ਪ੍ਰਸ਼ਾਦ ਬਾਬਾ ਜੀ ਨੂੰ ਲੱਗਦਾ ਹੈ, ਕਿਹੜੇ-ਕਿਹੜੇ ਕੰਮ ਲਈ ਭੋਗ ਲੱਗਦਾ ਹੈ। ਤੇ ਵੀਡੀਓ ਨੂੰ ਬਿਨਾਂ ਸਕਿਪ ਕੀਤੇ ਦੇਖ ਲੈਣਾ, ਕਿਉਂ ਕਰਕੇ ਤੁਹਾਡਾ ਕੋਈ ਵੀ ਕੰਮ ਹੋ ਸਕਦਾ ਆ। ਆਪਣੇ ਆਪਣੇ ਕੰਮ ਦੇ ਲਈ ਤੁਸੀਂ ਬਾਬੇ ਭੈਰੋ ਦਾ ਪ੍ਰਯੋਗ ਕਰ ਸਕਦੇ ਆ। ਇਸ ਕਰਕੇ ਸੁਣਨਾ ਤੁਸੀਂ ਜ਼ਰੂਰ ਇਸ ਚੀਜ਼ ਨੂੰ, ਕਿਉਂ ਕਰਕੇ ਸੁਣਨ ਦੇ ਨਾਲ ਹੀ ਗੱਲਬਾਤ ਸਾਰੀ ਸਮਝ ਆਉਣੀ ਹੈ। ਤੇ ਹੁਣ ਤੁਹਾਨੂੰ ਦੱਸ ਦਈਏ, ਜਿਸ ਤਰੀਕੇ ਨਾਲ ਮੰਨ ਲਓ ਅਗਰ ਤੁਹਾਡਾ ਕੋਈ ਵੀ ਮਕਾਨ ਹੈ, ਤੁਸੀਂ ਕੋਈ ਮਕਾਨ ਸੇਲ ਕਰਨਾ, ਬਾਬਾ ਭੈਰੋ ਜੀ ਨੂੰ ਫਰਿਆਦ ਕਰਨੀ ਹੈ, ਉਸ ਮਕਾਨ ਦੇ, ਜਿਹੜਾ ਮਕਾਨ ਤੁਸੀਂ ਸੇਲ ਕਰਨਾ ਆ, ਉਸ ਮਕਾਨ ਦੀ ਤੁਸੀਂ ਮਿੱਟੀ ਲੈ ਲੈਣੀ ਹੈ ਝਾੜੂ ਨਾਲ ਸੰਭਰ ਕੇ। ਉਹ ਮਿੱਟੀ ਲੈ ਕੇ ਇੱਕ ਛੋਟਾ ਜਿਹਾ ਆਪਾਂ ਕਹਿ ਲਓ ਕਿ ਬਾਬਾ ਭੈਰੋ ਜੀ ਦੇ ਲਈ ਚਾਹੇ ਤੁਸੀਂ ਅਤੀਆ ਲੈ ਲਓ ਸ਼ਰਾਬ ਦੀ ਬੋਤਲ ਦਾ, ਉਹਦੇ ਵਿੱਚ ਉਹ ਜਿਹੜੀ ਮਿੱਟੀ ਹੈ ਪਾ ਦੇਣੀ ਆ, ਠੀਕ ਹੈ। ਮਿੱਟੀ ਪਾ ਕੇ ਉਹਦਾ ਢੱਕਣ ਬੰਦ ਕਰ ਦੇਣਾ। ਬਾਬਾ ਭੈਰੋ ਜੀ ਨੂੰ ਫਰਿਆਦ ਕਰ ਦੇਣੀ ਹੈ ਕਿ ਬਾਬਾ ਜੀ, ਆਹ ਸਾਡਾ ਮਕਾਨ ਹੈ, ਸੇਲ ਹੋ ਜਾਵੇ, ਬਹੁਤ ਦੇਰ ਤੋਂ ਰੁਕਿਆ ਪਿਆ ਕੰਮ ਹੈ, ਗਾਹਕ ਨਹੀਂ ਕੋਈ ਆਉਂਦਾ ਹੋਵੇ, ਤਾਂ ਤੁਹਾਡਾ ਜਿਹੜਾ ਮਕਾਨ ਹੈ ਉਹ ਥੋੜ੍ਹੇ ਦਿਨਾਂ ਦੇ ਵਿੱਚ ਸੇਲ ਹੋ ਜਾਏਗਾ। ਉਹੀ ਤੁਸੀਂ ਜਿਹੜੀ ਬੋਤਲ ਹੈ, ਜਾਂ ਤਾਂ ਤੁਸੀਂ ਬਾਬਾ ਭੈਰੋ ਜੀ ਦੇ ਮੰਦਿਰ ਦੇ ਵਿੱਚ ਚੜ੍ਹਾ ਦੇਣੀ ਹੈ, ਜਾਂ ਕਿਸੇ ਚੱਲਦੇ ਪਾਣੀ ਦੇ ਵਿੱਚ ਉਹ ਪਊਆ ਜਿਹੜਾ ਇੱਦਾਂ ਪਾ ਜਾਣਾ, ਬਸ ਇਹ ਕੰਮ ਕਰ ਦੇਣਾ। ਇਹ ਸੀ ਜੇ ਕੁਛ ਕਿਸੇ ਦਾ ਮਕਾਨ ਨਹੀਂ ਸੇਲ ਹੁੰਦਾ ਹੋਵੇ, ਉਹਦੇ ਵਾਸਤੇ ਬਾਬੇ ਭੈਰੋ ਦਾ ਢਾਲਾ। ਜੇ ਕਿਸੇ ਦੇ ਉੱਤੇ ਕੋਰਟ ਕਚਹਿਰੀ ਦਾ ਕੇਸ ਹੋਵੇ, ਉਹ ਕੀ ਕਰੇ? ਜਿਹਦੇ ਉੱਤੇ ਕੋਰਟ ਕਚਹਿਰੀ ਦਾ ਕੇਸ ਹੈ, ਉਹ ਕੀ ਕਰਦਾ? ਉਸ ਬੰਦੇ ਨੂੰ, ਉਸ ਬੰਦੇ ਦਾ ਜੇ ਉਹ ਬੰਦਾ ਅੰਦਰ ਹੈ ਜਾਂ ਜੇਲ੍ਹ ਦੇ ਵਿੱਚ ਹੈ, ਜਾਂ ਫਿਰ ਉਹ ਬਾਹਰ ਹੈ, ਫਿਰ ਤਾਂ ਉਹ ਆਪਣੇ ਹੱਥੀਂ ਕਰ ਸਕਦਾ। ਜੇ ਜੇਲ੍ਹ ਦੇ ਵਿੱਚ ਹੈ, ਉਹ ਕੀ ਕਰਨਾ, ਤੁਸੀਂ 5 ਰੋਟੀਆਂ ਬਣਾਉਣੀਆਂ ਮਿੱਠੀਆਂ। 5 ਮਿੱਠੀਆਂ ਰੋਟੀਆਂ ਦੇ ਉੱਤੇ ਤੁਸੀਂ ਉਸ ਬੰਦੇ ਦਾ ਨਾਮ ਲਿਖ ਲੈਣਾ, ਜਿਹੜੇ ਵੀ ਬੰਦੇ ਦਾ ਤੁਸੀਂ ਢਾਲਾ ਕਰ ਰਹੇ ਹੋ, ਜਿਹਦੇ ਉੱਤੇ ਕੋਰਟ ਕੇਸ ਹੈ। ਤੁਸੀਂ ਉਸ ਦਾ ਨਾਮ ਲਿਖ ਕੇ ਕੱਜਲ ਦੇ ਉੱਤੇ ਸਰ੍ਹੋਂ ਦਾ ਜਿਹੜਾ ਕੱਚਾ ਪਾਸਾ ਉੱਤੇ ਸਰ੍ਹੋਂ ਦਾ ਤੇਲ ਚੋਪੜ ਕੇ ਕੱਜਲ ਦੇ ਨਾਲ ਉਹਦਾ ਨਾਂ ਲਿਖ ਲੈਣਾ ਤੇ ਬਾਬੇ ਭੈਰੋ ਨੂੰ ਫਰਿਆਦ ਕਰਕੇ ਉਹ ਜਿਹੜੀਆਂ 5 ਮਿੱਠੀਆਂ ਰੋਟੀਆਂ ਕਿਸੇ ਕੁੱਤੇ ਨੂੰ, ਦਰਵੇਸ਼ ਨੂੰ ਪਾ ਦੇਣੀਆਂ। ਤੁਹਾਡਾ ਕੰਮ ਥੋੜ੍ਹੇ ਦਿਨਾਂ ਦੇ ਵਿੱਚ ਬਣ ਜਾਏਗਾ। ਉਹਦਾ ਕੋਰਟ ਕੇਸ, ਜੇ ਉਹ ਜੇਲ੍ਹ ਦੇ ਵਿੱਚ ਹੈ, ਉਹਦੀ ਜ਼ਮਾਨਤ ਹੋ ਜਾਏਗੀ। ਥੋੜ੍ਹੇ ਸਮੇਂ ਦੇ ਵਿੱਚ, ਥੋੜ੍ਹਾ ਜਿਹਾ ਸਮਾਂ ਕੁਛ ਲੰਘੇਗਾ, ਉਹਦਾ ਕੇਸ ਜਿਹੜਾ ਖਤਮ ਹੋ ਜਾਏਗਾ। ਉਹ ਤੋਂ ਜਿੰਨੇ ਵੀ ਉਹਦੇ ਉੱਤੇ ਝੂਠੇ ਇਲਜ਼ਾਮ ਲੱਗੇ ਹੋਣਗੇ ਜਾਂ ਕੋਈ ਵੀ ਉਹਦੇ ਉੱਤੇ ਇਲਜ਼ਾਮ ਲੱਗਾ ਹੋਊਗਾ, ਉਹ ਉਤਰ ਜਾਏਗਾ। ਇਹ ਕਰ ਲੈਣ ਜਿਹਦੇ 'ਤੇ ਕੇਸ ਚੱਲਦਾ ਹੋਵੇ। ਜੇ ਮੰਨ ਲਓ ਕਿਸੇ ਦੇ ਉੱਤੇ ਕੋਈ ਭੂਤ ਚੜੇਲਾਂ ਚਿੰਬੜੀਆਂ ਹੋਣ ਜਿਹਨੂੰ, ਜਾਂ ਫਿਰ ਕੋਈ ਕਿਸੇ ਦੇ ਉੱਤੇ ਜਾਦੂ ਟੂਣਾ ਕੀਤਾ ਹੋਵੇ, ਕੋਈ ਇਲਮ ਕੀਤਾ ਹੋਵੇ, ਉਸ ਬੰਦੇ ਨੂੰ ਕੀ ਕਰਨਾ ਚਾਹੀਦਾ? ਉਹ ਬੰਦਾ ਕੀ ਕਰੇ, ਬਾਬੇ ਭੈਰੋ ਜੀ ਦੇ ਨਾਂ ਦੇ ਲਵੇ 5 ਲੱਡੂ, 5 ਲੱਡੂ ਦੇ ਉੱਤੇ ਸੰਧੂਰ ਦੇ ਟਿੱਕੇ ਲਾ ਲੈਣੇ ਆ। ਸੰਧੂਰ ਦੇ ਟਿੱਕੇ ਲਾਣੇ ਆ, 5 ਲਾਣੇ ਕੱਜਲ ਦੇ, 5 ਸੰਧੂਰ ਦੇ, ਠੀਕ ਹੈ ਜੀ। ਉਸ ਬੰਦੇ ਦੇ ਸਿਰ ਦੇ ਉੱਤੋਂ ਘੁਮਾ ਲੈਣੇ ਆ ਪੁੱਠੇ 7 ਵਾਰ, ਜਿਹਦੇ ਉੱਤੇ ਕੋਈ ਜਾਦੂ ਟੂਣਾ ਕੀਤਾ ਹੋਇਆ ਹੋਵੇ। ਉਹਦੇ ਸਿਰ ਤੋਂ ਘੁਮਾ ਕੇ ਉਹ ਲੱਡੂ ਕਿਸੇ ਦਰਵੇਸ਼ ਨੂੰ ਪਾ ਦੇਣੇ ਆ, ਕਾਲੇ ਕੁੱਤੇ ਨੂੰ ਪਾਉਣੇ ਆ। ਤੇ ਇਹ ਜਿਹੜਾ ਕੰਮ ਹੈ 5 ਸ਼ਨੀਵਾਰ ਕਰਨਾ ਆ। ਜਿਹੜਾ ਵੀ ਕੀਤਾ ਕਰਾਇਆ ਹੋਏਗਾ ਉਹ ਸਾਫ਼ ਹੋ ਜਾਏਗਾ, ਪੱਧਰਾ ਕਰ ਦੇਣਗੇ ਬਾਬਾ ਭੈਰੋ ਜੀ। ਇਹ ਤਾਂ ਸੀਗਾ ਬਾਬੇ ਭੈਰੋ ਜੀ ਦਾ, ਜੇ ਕਿਸੇ ਨੇ ਜਾਦੂ ਟੂਣਾ ਕੀਤਾ ਹੋਵੇ। ਜੇ ਮੰਨ ਲਓ ਤੁਹਾਡਾ ਕੋਈ ਕੰਮ ਬੰਨਿਆ ਹੋਵੇ ਕਿਸੇ ਦਾ, ਜਿਹੜਾ ਬੰਨਣ ਕੀਤਾ ਹੁੰਦਾ ਜਿਹਨੂੰ ਆਪਾਂ ਕਹਿੰਦੇ ਆ ਕੋਈ ਦੁਕਾਨ ਦਾ ਜਾਂ ਘਰ ਦਾ, ਤੁਸੀਂ ਕੀ ਕਰਨਾ ਆ, ਬਾਬੇ ਭੈਰੋ ਜੀ ਦੇ ਨਾਂ ਦੇ 4 ਲੱਡੂ ਲੈਣੇ ਆ। 4 ਲੱਡੂ ਲੈ ਕੇ ਜਿਹੜੀ ਵੀ ਦੁਕਾਨ ਹੋਵੇ ਉਹਦੇ 4 ਜਿਹੜੇ ਖੂੰਜੇ ਆ ਉਹਨਾਂ ਦੇ ਨਾਲ 4 ਲੱਡੂ ਲਵਾ ਕੇ ਛੁਹਾ ਦੇਣੇ ਆ, ਜਾਂ ਆਪਣੀ ਦੁਕਾਨ ਦੇ ਉੱਤੋਂ ਘੁਮਾ ਲੈਣੇ ਆ, ਗੇਟ ਤੋਂ, ਸ਼ਟਰ ਦੇ ਉੱਤੋਂ 4 ਲੱਡੂ ਘੁਮਾ ਕੇ ਬਾਬੇ ਭੈਰੋ ਦਾ ਨਾਂ ਲੈ ਕੇ ਬਾਬਾ ਭੈਰੋ ਜੀ ਦੇ ਮੰਦਿਰ ਦੇ ਵਿੱਚ ਤੁਸੀਂ ਉਹ ਜਿਹੜੇ 4 ਲੱਡੂ ਆ ਚੜਾ ਦੇਣੇ ਆ। ਜਿਹੜੀ ਤੁਹਾਡੀ ਦੁਕਾਨ ਹੈ, ਜੇ ਕਿਸੇ ਨਾਲ ਕੰਮ ਕਾਰ ਬੰਨਿਆ ਹੋਊਗਾ ਉਹ ਖੁੱਲ੍ਹ ਜਾਏਗੀ ਤੇ ਸਾਰੇ ਕੰਮ ਰਾਸ ਹੋ ਜਾਣਗੇ। ਇਹ ਤੁਸੀਂ 3 ਸ਼ਨੀਵਾਰ ਕਰਨਾ ਆ। 3 ਸ਼ਨੀਵਾਰ ਦੇ ਵਿੱਚ ਤੁਹਾਡਾ ਕੰਮ ਫਤਿਹ ਹੋ ਜਾਏਗਾ। ਤੇ ਇਹ ਸੀ ਜੇ ਤੁਹਾਡਾ ਕੋਈ ਕੰਮ ਕਾਰ ਬੰਨਿਆ ਹੋਵੇ ਦੁਕਾਨ ਦਾ ਜਾਂ ਕੋਈ ਹੋਰ, ਤੇ ਉਹਦੇ ਵਾਸਤੇ ਇਹ ਜਿਹੜਾ ਪ੍ਰਯੋਗ ਤੁਹਾਨੂੰ ਦੱਸਿਆ ਇਸ ਤਰੀਕੇ ਨਾਲ ਤੁਸੀਂ ਕਰ ਲੈਣਾ। ਹੁਣ ਮੰਨ ਲਓ ਤੁਹਾਡਾ ਜਿਸ ਤਰੀਕੇ ਨਾਲ ਮੰਨ ਲਓ ਆਪਾਂ ਕਹਿ ਲਈਏ ਕਿ ਆਪਣੇ ਉੱਤੇ ਕਰਜ਼ਾ ਚੜ੍ਹਿਆ ਹੋਵੇ ਬਹੁਤ ਜ਼ਿਆਦਾ, ਜਿਹੜਾ ਕਰਜ਼ਾ ਹੈ ਉਹ ਉਤਰਨ ਦਾ ਨਾਮ ਨਾ ਲੈਂਦਾ ਹੋਵੇ, ਕਰਜ਼ਾ ਬਹੁਤ ਜ਼ਿਆਦਾ ਸਿਰ 'ਤੇ ਚੜ੍ਹਿਆ ਹੋਵੇ, ਤੁਸੀਂ ਕੀ ਕਰਨਾ ਆ, ਮੋਠ ਲੈਣੇ ਆ, ਮੋਠਾਂ ਦੀ ਇੱਕ ਦਾਲ ਹੁੰਦੀ ਹੈ, ਇੱਕ ਮੋਠ ਲੈਣੇ ਆ, ਮੋਠ ਤੇ ਮੋਠਾਂ ਦੀ ਦਾਲ ਦੇ ਨਾਲ ਬਣਾਉਣਾ ਤੁਸੀਂ ਇੱਕ ਕਚੋਰੀ ਹੁੰਦੀ ਹੈ, ਕਚੋਰੀਆਂ ਮਿਲ ਜਾਂਦੀਆਂ ਬਾਜ਼ਾਰ ਤੋਂ ਆਮ ਬਣੀਆਂ ਬਣਾਈਆਂ। ਮੋਠਾਂ ਦੀ ਦਾਲ ਤੇ ਨਾਲ ਕਚੋਰੀ, ਚਾਹੇ ਮੋਠਾਂ ਦੀ ਦਾਲ ਤੁਸੀਂ ਨਾ ਵੀ ਲਓ, ਜਿਹੜੀ ਇਕੱਲੀ ਕਚੋਰੀ ਮਿਲਦੀ ਆ, 5 ਕਚੋਰੀਆਂ ਤੁਸੀਂ 5 ਸ਼ਨੀਵਾਰ ਆਪਣੇ ਸਿਰ ਤੋਂ ਵਾਰ ਕੇ ਬਾਬਾ ਭੈਰੋ ਜੀ ਦੇ ਮੰਦਿਰ ਦੇ ਵਿੱਚ ਫਰਿਆਦ ਲਗਾ ਕੇ ਅਗਰ ਤੁਸੀਂ ਚੜ੍ਹਾ ਦੋ 5 ਕਚੋਰੀਆਂ, ਤਾਂ ਤੁਹਾਡੇ ਉੱਤੇ ਜਿੰਨਾ ਵੀ ਤੁਹਾਡਾ ਕਰਜ਼ਾ ਆ ਸਾਰਾ ਮਾਫ ਹੋ ਜਾਏਗਾ, ਤੁਹਾਡਾ ਸਾਰਾ ਕਰਜ਼ ਤੁਹਾਡਾ ਉਤਰ ਜਾਏਗਾ। ਇਹ ਪ੍ਰਯੋਗ ਕੀਤੇ ਹੋਏ ਸਾਡੇ ਅਜਮਾਏ ਹੋਏ ਆ, ਇਹਨੂੰ ਕਰ ਲੈਣਾ, ਤੁਹਾਡੇ ਸਾਰੇ ਕੰਮ ਜਿਹੜੇ ਬਾਬਾ ਭੈਰੋ ਜੀ ਕਰਜ਼ ਤੇ ਸਾਰੇ ਰਾਸ ਕਰ ਦੇਣਗੇ। ਤਾਂ ਦੋਸਤੋ, ਇਹ ਸੀ ਸਾਰੇ ਜਿਹੜੇ ਤੁਹਾਨੂੰ ਅਸੀਂ ਪ੍ਰਯੋਗ ਦੱਸੇ ਬਾਬਾ ਜੀ ਦੇ, ਇਹ ਸਾਰੇ ਸਾਡੇ ਆਪਣੇ ਵਰਤਿਓ ਤੇ ਅਜਮਾਏ ਹੋਏ ਆ। ਇਹਨਾਂ ਦੇ ਨਾਲ ਸਾਰੇ ਜਿੰਨੇ ਵੀ ਤੁਹਾਨੂੰ ਇਕੱਲੇ ਇਕੱਲੇ ਕੰਮ ਦੱਸੇ ਆ, ਤੁਸੀਂ ਕਾਪੀ ਪੈਨ ਲੈ ਕੇ ਇਹਨੂੰ ਨੋਟ ਕਰ ਲਿਓ, ਜਿਹਦੇ ਵਿੱਚ ਕੋਈ ਗੱਲਬਾਤ ਰਹਿ ਗਈ ਹੋਵੇ ਤਾਂ ਉਹ ਪੁੱਛ ਵੀ ਸਕਦਾ ਹੈ। ਵੈਸੇ ਤਾਂ ਅਸੀਂ ਸਾਰੀ ਗੱਲਬਾਤ ਕਲੀਅਰ ਕਰ ਦਿੱਤੀ ਹੈ, ਉਹਦੇ ਵਿੱਚ ਕੋਈ ਦਿੱਕਤ ਨਹੀਂ ਆਉਂਦੀ। ਤੇ ਜੇ ਕੋਈ ਫਿਰ ਵੀ ਤੁਹਾਨੂੰ ਨਹੀਂ ਪਤਾ ਲੱਗਦਾ, ਤੁਸੀਂ ਸਾਨੂੰ comment ਕਰ ਦਿਆ ਕਰੋ। ਕੋਈ ਜੇ ਸਾਨੂੰ ਲੱਗੇਗਾ ਅਸੀਂ ਤੁਹਾਨੂੰ ਨਹੀਂ ਸਮਝ ਆਇਆ, ਉਹਨੂੰ ਚੰਗੀ ਤਰ੍ਹਾਂ ਸਮਝਾ ਦੇਵਾਂਗੇ, ਤਾਂ ਉਹਦੇ ਵਿੱਚ ਤੁਹਾਨੂੰ ਕੋਈ ਭਰਮ ਭੁਲੇਖਾ ਨਾ ਰਵੇ ਕਿਸੇ ਤਰੀਕੇ ਦਾ। ਇਹ ਜਿਹੜਾ ਢਾਲਾ ਹੈ, ਇਹ ਬਹੁਤ ਜ਼ਬਰਦਸਤ ਪ੍ਰਯੋਗ ਦੱਸਿਆ ਬਾਬੇ ਭੈਰੋ ਦੇ, ਸਭ ਤੋਂ ਉੱਪਰਲੇ ਪ੍ਰਯੋਗ ਹੈ। ਇਹ ਜਿੰਨੇ ਕੰਮ ਦੱਸੇ ਸਾਰੇ ਕੰਮ ਰਾਸ ਕਰਦੇ ਆ। ਜੇ ਕਰ ਲਓਗੇ ਤੁਹਾਡਾ ਭਲਾ ਹੋ ਜਾਏਗਾ, ਤੁਹਾਡੇ ਕੰਮ ਰਾਸ ਹੋ ਜੂਗੇ। ਤਾਂ ਦੋਸਤੋ, ਇਹੀ ਸਾਡੀ ਵੀਡੀਓ ਸੀ। ਜੇ ਚੰਗੀ ਲੱਗੀ ਆ ਤੇ ਲਾਈਕ, comment, ਸ਼ੇਅਰ ਜ਼ਰੂਰ ਕਰ ਦਿਓ। ਜੈ ਪੀਰਾਂ ਦੀ, ਜੈ ਮਸਤਾਂ ਦੀ, ਮਾਲਕ ਭਲੀ ਕਰੇ।